ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Hoshiarpur ਦੀ ਕੇਂਦਰੀ ਜੇਲ੍ਹ ਦੇ ਵਿੱਚ ਅੱਜ ਸਵੇਰੇ ਤੜਕਸਾਰ 3:10 ਮਿੰਟ ਤੇ 23 ਨੰਬਰ ਬੈਰਕ ਦੇ ਵਿੱਚ ਦੋ ਹਵਾਲਾਤੀਆਂ ਵੱਲੋਂ ਆਤਮ ਹੱਤਿਆ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਕ ਦੋਨਾਂ ਹਵਾਲਾਤੀਆਂ ਨੇ ਫਾਹਾ ਲਗਾ ਕੇ ਆਤਮ ਹੱਤਿਆ ਕੀਤੀ ਹੈ। ਦੋਨਾਂ ਹਵਾਲਾਤੀਆਂ ਦੀ ਪਹਿਚਾਣ ਓਮਕਾਰ ਅਤੇ ਟੀਟੂ ਦੇ ਤੌਰ ਤੇ ਹੋਈ ਹੈ। ਇਹ ਦੋਨੋਂ ਹੁਸ਼ਿਆਰਪੁਰ ਦੇ ਹੀ ਰਹਿਣ ਵਾਲੇ ਸਨ ਅਤੇ ਓਮਕਾਰ ਨਸ਼ੇ ਦੇ ਮਾਮਲੇ ਦੇ ਵਿੱਚ ਅਤੇ ਟੀਟੂ ਬਲਾਤਕਾਰ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਸਨ। ਉੱਚ ਅਧਿਕਾਰੀਆਂ ਵੱਲੋਂ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕਾਂ ਦੀਆਂ ਦੇਹਾਂ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ ਰੱਖੀਆਂ ਗਈਆਂ ਹਨ, ਜਿੱਥੇ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਵੇਗਾ। ਹੁਸ਼ਿਆਰਪੁਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੰਕਲ ਜੀ ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ।
ਮੁਖਤਿਆਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਬਸੀ ਜੌੜਾ।
ਠੀਕ ਆ ਜੀ, ਇਹ ਜਿਹੜਾ ਨੌਜਵਾਨ ਨੇ ਜੇਲ੍ਹ ਦੇ ਵਿੱਚ ਫਾਹਾ ਲਿਆ ਤਾਂ ਇਹ ਤੁਹਾਡੇ ਕੋਲ ਹੀ ਕੰਮ ਕਰਦਾ ਹੁੰਦਾ ਹੈਗਾ ਜੀ ਪਹਿਲਾਂ?
ਇਹ ਮੇਰੇ ਕੋਲ ਹੈਗਾ ਭੱਠਾ ਆ, ਮੇਰੇ ਹਵੇਲੀ ਦੇ ਲਾਗੇ SB ਭੱਠਾ।
ਠੀਕ ਹੈ ਜੀ।
ਉੱਥੇ ਹੈਗਾ 3 ਸਾਲ ਇਹ ਚੌਂਕੀਦਾਰ ਦੇ ਕੰਮ ਕਰਦਾ ਸੀ।
ਠੀਕ ਹੈ ਜੀ।
ਬਹੁਤ ਵਧੀਆ ਮੁੰਡਾ ਸੀ, ਬਹੁਤ ਭਲਾ ਮਾਨਸ ਸੀ, ਸਹੀ ਸੀ। ਇਹ ਤਾਂ ਹੈਗਾ, ਇਹਨਾਂ ਨੇ ਗੱਡੀ ਲਈ ਸੀ, ਉਹ 'ਤੇ ਕਿਤੇ ਲੇਬਰ ਲੈ ਕੇ ਜਾਂਦਾ ਸੀ। ਉਹ ਕੁੜੀ ਇਹਨਾਂ ਸਹਿਮਤ ਹੋ ਗਈ, ਇਹ ਚੱਲ ਗਿਆ ਮਹੀਨਾ ਰਹਿ ਯੂਪੀ 'ਚ। ਉਹ ਤੋਂ ਆ ਕੇ ਇਹਨਾਂ ਦਾ police ਤੇ ਰਾਜੀਨਾਮਾ ਵੀ ਹੋਇਆ ਵੀ ਠੀਕ ਆ। ਤੇ ਫਿਰ ਕੁੜੀ ਵਾਲਿਆਂ ਨੇ ਕਿਸੇ ਨੇ ਚੱਕਦਾ ਚੱਕ ਕੇ ਇਹਨਾਂ ਦੇ ਕੇਸ ਕਰਾਤਾ। ਪਰ ਮੁੰਡੇ ਤੇ ਇੰਨੀ ਨਹੀਂ ਗਲਤੀ, ਕੁੜੀ ਦੀ ਜ਼ਿਆਦਾ ਗਲਤੀ ਸੀ। ਹੁਣ ਉਹ ਮੁੰਡੇ ਨੂੰ ਮਾੜਾ ਕਹੀ ਜਾਂਦੇ ਆ।
ਉਮਰ ਕਿੰਨੀ ਕੁ ਸੀ ਅੰਕਲ ਜੀ ਮੁੰਡੇ ਦੀ?
17 ਕੁ ਸਾਲ।
ਉੱਦਾਂ ਕਿੱਦਾਂ ਦਾ ਬਿਹੇਵੀਅਰ ਸੀਗਾ ਉਹਦਾ ਵਿਵਹਾਰ?
ਬਹੁਤ ਵਧੀਆ, ਵਧੀਆ, ਬਹੁਤ ਜ਼ਿਆਦਾ।
ਤੇ ਨਸ਼ਾ ਪੱਤਾ ਵੀ ਕਰਦਾ?
ਨਹੀਂ, ਕੋਈ ਨਸ਼ਾ ਪੱਤਾ ਨਹੀਂ ਕਰਦਾ।
ठीक है जी। क्या नाम है आपका?
मेरा नाम महेंद्र है जी।
क्या नाम है?
महेंद्र।
बच्चे का क्या नाम था?
टीटू जी।
कितनी उम्र थी उसकी?
बाकी साल 17 साल।
ठीक है, होशियारपुर जेल में बंद था?
हाँ जी।
अभी क्या खबर आई है जी?
अभी तो कुछ नहीं तो पोस्टमार्टम लाश होनी है।
क्यों किया उसने जेल में ऐसा?
पता ना सारे का कहता है खुद मार दो मेरे मुंडा को ऐसा ना है ना कोई काज तक कोई नशा पत्ता कभी नहीं खाओ कभी जीवन में वहाँ नहीं कभी आज तक।
कौन से केस में बंद था वो?
कुड़ी ने फंसा दो जी।
कुड़ी ने फंसाया सीगा?
हाँ जी।
कितने समय से बंद था वो?
6 महीने हुए हैं, क्या कहते परसों मिलाई करके गए हुए।
जब कभी उसको मिलने आते थे तो बात करता था कोई आपके साथ कि क्या कोई दुखी था अंदर या कैसे?
हाँ। ना ना ना, मुझको ना कहता, मैं पापा जो कहता कि कब तक छुटा ले।
खुल के
मैंने कहा बेटा चाहे मेरी चाहे किडनी बिक जाए, कस बिक जाए, मैं छुटा लूंगा, चाहे सिर्फ बच्चा का कहता मैं दत्ते एक आध महीना में छुटा लूंगा। मैंने
नाजायज फंसा रखा था उसको?
ना जाते ही।
तो अभी क्या बताया जेल प्रशासन ने, क्यों किया उसने ऐसा? कोई बीमार था या कैसे दुखी होकर किया उसने?
कुछ ना बता रहे जो कह रहे अपने आप आत्महत्या कर ली इनने।
क्या मांग करते हो आप प्रशासन से, सरकार से?
सरकार सजा हमें नहीं मिलना चाहिए बस और का।
उम्र कितनी? कहाँ के रहने वाले हो?
यूपी के सर।
यहाँ होशियारपुर में कहाँ रहते हो आप?
चब्बेवाल रहता जी, मैना में।
कौन सा गांव चब्बेवाल के पास?
मैना।
काम क्या करते हो आप?
जी, दिहाड़ी।
दिहाड़ी करते हो आप?
हाँ जी।
तो बच्चा कोई काम करता था?
छोटे छोटे ਨਿਆਣੇ हैं, मैं और ਮੁੰਡਾ घर करते बस काम।
शादीशुदा था कि नहीं?
ना ना, शादी कितने हुई।
हौसला रखो होना ਤੁਸੀਂ, कोई नहीं।
गरीब आदमी का सुनवाई।
आवाज उठाते हैं अभी आपके। चुप, चुप हो जाओ, चुप हो जाओ।
ਇਸ ਤੜਕੇ ਅੱਜ ਦੋ ਸੁਸਾਈਡ ਹੋਏ ਜੇਲ੍ਹ ਦੇ ਵਿੱਚ, ਕੀ ਮਾਮਲਾ ਸੀ?
ਮਾਮਲਾ ਸਰ ਇਦਾਂ ਹੈ ਕਿ ਹਵਾਲਾਤੀ ਟੀਟੂ, ਜੋ ਯੂਪੀ ਦੇ ਰਹਿਣੇ ਵਾਲਾ ਆ ਔਰ ਪਿੰਡ ਮਹਿਨੇ ਦੇ ਵਿੱਚ ਰਹਿੰਦੇ ਆ, ਇਹ ਲੇਬਰ ਮੈਨ ਹੈਗੇ ਆ ਇਹ। ਇਹਦੇ ਖਿਲਾਫ ਇੱਕ ਮੁਕੱਦਮਾ ਨੰਬਰ 124 ਜਿਹੜਾ 23 ਦਾ 376, 363, 66, 76 ਦਾ ਜਿਹੜਾ ਇੱਥੇ ਥਾਣੇ ਸਦਰ ਵਿੱਚ ਦਰਜ ਸੀ, ਉਹਦੇ ਵਿੱਚ ਇਹ ਬੰਦ ਸੀਗਾ 19/8/23 ਤੋਂ। ਤੇ ਇੱਕ ਹਵਾਲਾਤੀ ਓਂਕਾਰ ਚੰਦ, ਜਿਹੜਾ ਕਿ ਸੁੰਦਰ ਨਗਰ ਦਾ ਰਹਿਣੇ ਵਾਲਾ ਆ, ਇਹ ਮੁਕੱਦਮਾ ਨੰਬਰ 94 23 ਦਾ 22/85 ਦਾ, ਉਹਦੇ ਵਿੱਚ ਇਹ ਬੰਦ ਸੀਗੇ ਦੋਨੇ ਹੀ ਹਵਾਲਾਤ ਦੇ ਵਿੱਚ, ਜੇਲ੍ਹ ਦੇ ਵਿੱਚ, ਸੈਂਟਰ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਤੇ ਇਹਨਾਂ ਨੇ ਜਿਹੜਾ ਅੱਜ ਤੜਕੇ 3 ਵਜੇ ਜਿਹੜਾ ਆਪਣੇ ਜੀਵਨ ਲੀਲਾ ਖਤਮ ਕਰ ਲਈ ਆ, ਜੋ ਕਿ ਇਹ ਆਪਣੇ ਖਿਲਾਫ ਦਰਜ ਮੁਕੱਦਮਿਆਂ ਤੋਂ ਇਹ ਨੂੰ ਲੈ ਕੇ ਜਿਹੜੇ ਪਰੇਸ਼ਾਨ ਸੀਗੇ ਇਹ, ਇਹਨਾਂ ਨੇ ਇਸੇ ਕਰਕੇ ਜਿਹੜੀ ਆ ਉੱਥੇ ਜੇਲ੍ਹ ਦੇ ਅੰਦਰ ਆਪਣੀ ਬੈਰਕ ਦੇ ਅੰਦਰ ਜਿਹੜਾ ਫਾਹਾ ਲੈ ਕੇ ਇਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ।
ਕਿਸ ਚੀਜ਼ ਨਾਲ ਲਿਆ ਇਹਨਾਂ ਨੇ ਫਾਹਾ?
ਇਹਨਾਂ ਨੇ ਉੱਥੇ ਜੇਲ੍ਹ ਦੇ ਅੰਦਰ ਜਿਹੜੀ ਆ ਬਾਥਰੂਮ ਦੇ ਵਿੱਚ ਬਣੀ ਗ੍ਰਿਲ ਦੇ ਨਾਲ ਆਪਣੇ ਫਾਹਾ ਲਿਆ ਹੈ ਦੋਨਾਂ ਨੇ।
ਤੇ ਹੁਣ ਕੀ ਕਾਰਵਾਈ ਕਰ?
ਹੁਣ ਇਹਨਾਂ ਦੇ ਜੋ ਵਾਰਸਾਂ ਦੇ ਸਟੇਟਮੈਂਟ ਦੇ ਆਧਾਰ ਤੇ 176 CrPC ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਹਾਂਜੀ।
ਜਿਹੜੇ ਦੋਨਾਂ ਨੇ ਸੁਸਾਈਡ ਇੱਕ ਹੀ ਬਾਥਰੂਮ 'ਚ ਕੀਤਾ ਕਿ ਅਲੱਗ-ਅਲੱਗ?
ਇੱਕੋ ਹੀ ਬਾਥਰੂਮ ਦੇ ਵਿੱਚ ਕੀਤਾ ਜੀ।
ਇਕੱਠਿਆਂ ਨੇ ਮਤਲਬ ਕੀਤਾ ਇਹਨਾਂ ਨੇ?
ਜੀ।
ਕਿਸ ਚੀਜ਼ ਦੇ ਨਾਲ ਕੀਤਾ ਗਿਆ, ਮਤਲਬ ਰੱਸਾ ਜਾਂ ਕੋਈ ਹੋਰ?
ਇਹ ਉਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਆਪਣੇ ਉੱਥੇ ਚੁੰਨੀਆਂ ਚੰਨੀਆਂ ਵਗੈਰਾ ਕੋਈ ਇੱਦਾਂ ਇਹੋ ਜਿਹੇ ਹੈਗੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਗਲਾਂ ਦੇ ਵਿੱਚ ਪਾਈਆਂ ਸੀ ਇਹ।